ਸਹੀ ਸਟੇਜ ਤੋਂ ਅਚਾਰ ਪਾਉਣ ਦਾ, ਮੱਕੀ ਵੱਢਣ ਦਾ ਨਤੀਜਾ ਦੇਖ ਲਓ, ਪਾਣੀ ਨਿਕਲਣ ਲੱਗ ਜਾਂਦਾ। ਇਹ ਪਹਿਲਾਂ ਵੱਢੀ ਹੋਈ ਆ ਮੱਕੀ ਘੱਟੋ ਘੱਟ ਸੱਤ ਦਿਨ, ਪੰਜ ਦਿਨ। ਨਹੀਂ, ਇਹ ਪਾਣੀ ਨਹੀਂ ਨਿਕਲਦਾ। ਇਹ ਗੱਲ ਨੋਟ ਕਰ ਲਓ ਵੀ ਸਹੀ ਸਟੇਜ ਆਉਣ ਤੋਂ ਬਾਅਦ ਵੱਢੋ ਬਾਈ ਜੀ। ਜਦੋਂ ਤੁਸੀਂ ਬੀਜ ਲਈ ਪਾਣੀ ਲਾਤਾ, ਉਦੋਂ ਬਾਅਦ ਉਹ ਮੱਕੀ ਦੇ ਹਿਸਾਬ ਨਾਲ ਦੇਖੋ ਵੀ ਕਿੰਨੇ ਦਿਨਾਂ 'ਚ ਉਹ ਤਿਆਰ ਹੁੰਦੀ ਆ। ਆਪਦੀ ਮਰਜ਼ੀ ਨਾਲ ਜਾਂ ਲੋਕਾਂ ਨੂੰ ਦੇਖ ਕੇ ਨਾ ਵੱਢਣ ਲੱਗ ਜਾਇਆ ਕਰੋ, ਨਹੀਂ ਆਹ ਦਿੱਕਤਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਊ। ਪਾਣੀ ਨਿਕਲੂਗਾ ਅਚਾਰ ਦੇ ਵਿੱਚੋਂ। ਅਚਾਰ ਨੂੰ ਲੱਗੇ ਨੂੰ ਵਾਢਾ ਤਿੰਨ ਮਹੀਨੇ ਹੋ ਗਏ, ਹਲੇ ਪਾਣੀ ਨਿਕਲਣ ਨੂੰ ਬੰਦ ਨਹੀਂ ਹੋਇਆ। ਇਹ ਕਾਰਨ ਤੁਹਾਨੂੰ ਵੀਡੀਓ ਸਾਂਝੀ ਤਾਂ ਕਰਦੇ ਆ ਵੀ ਅੱਗੇ ਤੋਂ ਧਿਆਨ ਰੱਖ ਲਓ। ਕਈ ਕਿਸਾਨ ਵੀਰ ਕਾਹਲ ਕਰਨ ਲੱਗ ਜਾਂਦੇ, ਮੱਕੀ ਵੱਢੋ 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 ਵੱਢੋ, ਉਹਦੇ 'ਚ ਫਾਰਮ ਜਿਹੜੇ ਨੇ ਲਈ ਹੁੰਦੀ ਆ ਮੱਕੀ, ਉਹਦਾ ਨੁਕਸਾਨ ਹੁੰਦਾ ਗਾ ਬਹੁਤ ਵੱਡਾ। ਆਹ ਦੇਖ ਲਓ, ਪਾਣੀ ਨਿਕਲਣ ਨੂੰ ਹਟਦਾ। ਬੜਾ ਭਕਾਈ ਮਾਰਦੇ ਆ ਬਈ, ਬੜਾ ਭਕਾਈ ਮਾਰਦੇ ਆ, ਸਹੀ ਸਟੇਜ ਤੋਂ ਨਾ ਪਾਓ ਅਚਾਰ, ਨਾ ਪਾਓ। ਸਾਨੂੰ ਬਹੁਤ ਟਾਈਮ ਹੋ ਗਿਆ ਅਚਾਰ ਪਾਉਂਦੇ ਨੂੰ, ਨਹੀਂ ਆਖੇ ਲੱਗਦੇ ਯਾਰ। ਜਿਹੜਾ ਬੀਜ ਕਹਿੰਦੇ ਉਹ ਨਹੀਂ ਬੀਜਦੇ, ਹੋਰ ਬੀਜ ਲਾਉਂਦੇ ਆ। ਇਹ ਚੀਜ਼ ਦਾ ਬਾਈ ਬਣ ਕੇ ਧਿਆਨ ਰੱਖਿਆ ਕਰੋ, ਇਹ ਨੁਕਸਾਨ ਸਾਡਾ ਬਹੁਤ ਹੋ ਜਾਂਦਾ। ਪਾਣੀ ਦੇਖੋ ਕਿਹੜੇ ਲੋਟ ਨਿਕਲੀ ਜਾਂਦਾ। ਹੋਰ ਵੀ ਜਿਨ੍ਹਾਂ ਨੇ ਕੱਚੀ ਮੱਕੀ ਪਾਈ ਆ ਬਈ, ਅਚਾਰ ਚ ਪਾਣੀ ਨਿਕਲੀ ਜਾਂਦਾ, ਇਹ ਕੋਈ ਦੋ ਰਾਏ ਨਹੀਂ ਹੈਗੀ। ਸਾਡੇ ਨਾਲ ਪਹਿਲੀ ਵਾਰੀ ਹੋਇਆ, ਜਦੋਂ ਦਾ ਸਾਈਲੇਜ ਪਾਉਣ ਲੱਗੇ ਨਾ, ਐਤਕੀ ਸਾਡੇ ਨਾਲ ਪਹਿਲੀ ਵਾਰੀ ਇਹ ਜਿਹੜਾ ਨੁਕਸਾਨ ਹੋ ਰਿਹਾ। ਪਹਿਲਾਂ ਕਦੇ ਇਹ ਕੰਮ ਨਹੀਂ ਹੋਇਆ ਸੀ। ਇਹ ਵੀ ਬਸ ਚਲੋ ਗਲਤੀ ਲਾ ਲਓ, ਉਹਨਾਂ ਦੀ ਗਲਤੀ ਕਰ ਰਹੇ, ਸਾਡੀ ਕੋਈ ਗਲਤੀ ਨਹੀਂ ਹੈਗੀ, ਉਹਨਾਂ ਦੀ ਕਾਰਨ ਹੋਇਆ। ਹੁਣ ਇਹਦੇ ਤੋਂ ਸਿੱਖ ਮਿਲ ਗਈ ਵੀ ਵੀ ਜਿਹੜਾ ਵੀ ਆਪਦਾ ਟਾਈਮ ਹੈਗਾ, ਟਾਈਮ ਤੋਂ ਪਹਿਲਾਂ ਮੱਕੀ ਜਿੰਨਾ ਮਰਜ਼ੀ ਕਹੀ ਜਾਵੇ ਅਗਲਾ, ਕਿੰਨੀ ਮਜਬੂਰੀ ਆ, ਪਾਓ ਨਾ, ਉਹ ਨੁਕਸਾਨ ਆ।